ਐਡਾ ਮੈਂ ਪ੍ਰੈਸ ਮੀਡੀਆ ਦਾ ਜਿਹੜੇ ਵੀ ਮੇਰੇ ਪੀਰੇ ਇੱਥੇ ਪਹੁੰਚੇ ਆ ਕ ਸਾਰਿਆਂ ਦਾ ਸ਼੍ਰੀ ਉਦਾਖ ਪਰਵ ਦਾ ਕਮੇਟੀ ਬਾੜ ਨੰਬਰ 12 ਨੂੰ ਤੈਅ ਕਰਦਿਆਂ ਧੰਨਵਾਦ ਕਰਦਾ ਹਾਂ ਜੀ ਸਾਡੇ ਨਿੱਕੇ ਸੱਜੇ ਦੇ ਸਾਡੀ ਬੋਲ ਪਹੁੰਚੇ ਆ ਮੈਂ ਆਪਕੀ ਦੇ ਮਾਣੇ ਰੱਖੀ ਸਾਰਿਆਂ ਸਨ ਦਾ ਧੰਨਵਾਦ ਕਰਨਾ ਚਾਹੁੰਦਾ ਵਾ ਜਿਨ੍ਹਾਂ ਨੇ ਸ਼੍ਰੀ ਉਦਾਖ ਜੀ ਮਾਰੇ ਦਾ ਉਰਪਰਵ ਬਾੜ ਨੰਬਰ 12 ਤੋਂ ਅਗਰ ਕੀ ਸਟਾਰਟ ਕੀਤਾ ਤਾਂ ਉਹਨਾਂ ਦੇ ਨਾਲ ਸਹਿਯੋਗ ਕੀਤਾ ਸਾਰੀਆਂ ਪਿੰਡਾਂ ਦੀਆਂ ਇਹ ਇਤਿਹਾਸਕ ਸੰਗਤਾਂ ਦਾ ਸ਼ੁਰੂਦਾਰ ਤੋਂ ਲੈ ਕੇ ਮਿੱਟੀ ਬਾਗ ਤੋਂ 12 ਵੱਲੋਂ ਤੈਅ ਕੀਤਾ ਰਿਹਾ। ਇਹ ਹੁੰਦੀ ਹਾਂ। ਸਾਰੇ ਮਾਯੋ ਹੋਏ ਬੇਸ਼ਰੀਆ ਵਾਲੇ ਮੀਂਦਰਾ ਤੇ ਪੰਚਰ ਦੇ ਬਹੁਤ ਬਹੁਤ ਧੰਨਵਾਦ ਕਰਦਾ। ਅੱਜ ਜਿਹੜੀ ਪੈਸ ਕਾਨਫਰੰਸ ਹੈਗੀ ਹੈ ਇਹ ਜਿਹੜਾ ਗੁਰਪ੍ਰਭ ਨਗਰ ਸ੍ਰੀ ਗੁਰਦਾਸਪੁਰ ਦਾ ਗੁਰਪ੍ਰਭ 21 ਤਰੀਕ ਨੂੰ ਅਸੀਂ ਆਪਣੇ ਪਾਰ ਨੰਬਰ 12 ਤੋਂ ਸ਼ੋਭਾ ਯਾਤਰਾ ਲੈ ਕੇ ਆਏ ਸੀ। ਤੇ ਇੱਕ ਮੁੱਖ ਹੈ ਕਿ ਜਿਹੜੀ ਪ੍ਰਸ਼ਾਦ ਨੇ ਸਾਡੇ ਨਾਲ ਬੇਰੁਕੀ ਦਿਖਾਈ ਹੈ। ਸਾਡੀ ਛੋਪਾ ਯਾਤਰਾ ਬਹੁਤ ਵਿਸ਼ਾਲ ਛੋਪਾ ਯਾਤਰਾ ਹੁੰਦੀ ਹੈ ਸਿਰਫ ਬਲਾਕ ਡੂਮੇ ਆਲੇ ਬਲਾਕ ਡੂਮ ਤਸਿਲ ਦੇ ਆਲੇ ਦੋਲੇ ਦੇਸ਼-ਵਿਦੇਸ਼ ਤੋਂ ਕਈ ਸੰਗ ਦਾ ਹਜ਼ਾਰਾਂ ਦੇ ਹਿਸਾਬ ਨਾਲ ਸਕਦਾ ਸਾਡੇ ਕੋਲ ਪੁੱਛੀ ਹੁੰਦੀ ਹੈ ਪਰ ਇਸ ਵਾਰ ਪ੍ਰਸ਼ਾਸਨ ਦੇ ਨਾਲ ਤਾਂ ਪ੍ਰਸ਼ਾਸਨ ਦੇ ਜਿਆਦਾ ਬੰਦੇ ਸੀਗੇ ਤੇ ਨਾ ਕੋਈ ਲੇਡੀ ਸਟਾਫ ਸੀ ਜਿਆਦਾ ਟ੍ਰੈਫਿਕ ਦਾ ਕੋਈ ਹਿਸਾਬ ਕਾਉਨੀ ਦੀ ਸਮੱਸਿਆ ਇਹ ਨਹੀਂ ਜਿਆਦਾ ਕਿ ਕੋਈ ਹਿਸਾਬ ਨਹੀਂ ਹੈ ਇਹ ਪ੍ਰੈਸ ਕਾਨਫਰੈਂਸ ਕੋਲ ਆਏ ਅਸੀਂ ਦੱਸਣਾ ਚਾਹੁੰਦੇ ਆ ਕਿ ਜਿਹੜਾ ਪ੍ਰਸ਼ਾਸਨ ਨੇ ਸਾਡੇ ਨਾਲ ਬੇਰੁਖੀ ਦਿਖਾਈ ਹੈ ਇਹ ਬਿਲਕੁਲ ਹੀ ਬਰਦਾਸ਼ਤ ਨਹੀਂ ਕੀਤੀ ਜਾਵੇਗਾ ਅਸੀਂ ਆਸ ਕਰਦੇ ਹਾਂ ਉਮੀਦ ਕਰਦੇ ਹਾਂ ਕਿ ਜੋ ਪਹਿਲਾਂ ਹਰ ਸਾਲ ਹੁੰਦੀ ਹੈ ਹਰ ਸਾਲ ਇਸ ਤੋਂ ਵੀ ਵੱਡਾ ਪ੍ਰੋਗਰਾਮ ਹੋਇਆ ਕਰੇਗਾ ਅਸੀਂ ਆਸ ਕਰਦੇ ਹਾਂ ਕਿ ਅਗਲੇ ਸਾਲ ਸਾਡਾ ਪੂਰਾ ਤੌਰ ਤੇ ਸਹਿਯੋਗ ਕੀਤਾ ਜਾਵੇ ਨਾ ਟ੍ਰੈਫਿਕ ਦੀ ਸਮੱਸਿਆ ਹੋਵੇ ਨਾ ਕਿਤੇ ਜਾਨ ਮਾਲ ਦਾ ਨੁਕਸਾਨ ਹੋਵੇ ਇੱਕ ਛੋਟੀ ਮੈਦਾਨ ਨੂੰ ਬਧਾਰ ਦੇਣਾ ਚਾਹਨਾ ਅਸੀਂ ਇਸ ਵਾਰ ਆਪਣੀ ਕਮੇਟੀ ਕੋਲੋਂ ਇੱਕ ਚੀਜ਼ ਰੱਖੀ ਸੀ ਕਿ ਅਸੀਂ ਨਾ ਕੋਈ ਫਟਾਕਾ ਨਾ ਅਪਨਾਸ ਦਾ ਹੋ ਲੜਾਈ ਕੁਝ ਨਹੀਂ ਕਰਨਾ ਵਾ ਸਾਡਾ ਸਾਰਾ ਪ੍ਰੋਗਰਾਮ ਬੜੇ ਵਧੀਆ ਤਰੀਕੇ ਨਾਲ ਚੰਗੇ ਢੰਗ ਨਾਲ ਚੱਲਿਆ ਪਰ ਸ਼ਾਮ ਦੇ ਟਾਈਮ ਕੁਝ ਸ਼ਰਾਬ ਦੇ ਅੰਸਰ ਜਿਹੜੇ ਹੈਗੇ ਐ ਉਹਨਾਂ ਨੇ ਥੋੜੀ ਉਲੜਵਲੀ ਕਰਨ ਦੀ ਕੋਸ਼ਿਸ਼ ਕੀਤੀ ਆ ਗਰ ਹਤੇ ਪ੍ਰਸ਼ਾਸਨ ਦੇ ਬੰਦੇ ਜਾਂ ਸਟਾਫ ਕੋਈ ਹੁੰਦਾ ਤਾਂ ਹੋ ਸਕਦਾ ਕਿ ਉਹ ਉਲਣਵਲੀ ਉੱਤੇ ਨਾ ਹੁੰਦੀ ਮੈਂ ਆਸ ਕਰਦਾ ਅਗਲੇ ਸਾਲ ਪ੍ਰਸ਼ਾਸਨ ਤੋਂ ਕਿ ਸਾਡਾ ਪੂਰਨ ਤੌਰ ਤੇ ਸਹਿਯੋਗ ਕਰਨ ਧੰਨਵਾਦ ਜੀ ਕਿ ਮੇਰੀ ਮਨਪਸੰਦ ਕੱਟੀ ਕਰੇ ਮੈਂਬਰਸ ਕਾਵਾਂ ਕਿ ਮੇਰੀ ਸਾਹਮਣੇ ਲਈ ਭਰਾ ਜੀ ਜਾਂ ਪ੍ਰੈਸ ਵਾਲੇ ਪਲੇਸ ਸਾਹਿਬ ਖਾਸਾ ਜ਼ਿੰਦਾਦਾਰ ਜੀ ਇਹ ਫਸਟ ਟਾਈਮ ਪਹਿਲੀ ਵਾਰ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਸਮਲਤ ਤੌਰ ਤੇ ਉਹਦਾ ਕਾਰਨ ਇਹ ਆ ਕਿ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਸਮਾਜ ਨੂੰ ਇੱਕ ਮੋੜ ਕੀਤਾ ਜਾਵੇ ਕਿ ਜਿਹੜੀ ਅਸੀਂ ਛੋਇਆ ਇਤਰਾ ਕਰਦੇ ਹਾਂ ਹਰ ਸਾਲ ਬਸ ਮਰਾਂ ਜਲਦੀ ਤੇ ਉਹਨੂੰ ਵਿਸ਼ਾਲ ਦੇ ਸਾਹਮਣੇ ਟੰਗਲ ਕੀਤਾ ਜਾਵੇ ਇਸ ਵਾਰ ਵੀ ਕਮੇਟੀ ਬਣੋ ਜੋ ਪਿਛਲੇ ਸਾਲ ਸਾਲ ਨੂੰ ਮਹਿਸੂਸ ਹੋਇਆ ਕਿ ਕੁਝ ਕਮੀਆਂ ਰਹਿ ਗਈਆਂ असी कमिया दूर करने सब तो पहला डीएसपी विश्वास दवाया कि मैं भी चलूंगा प्रशासन भी एस एच ओ बचौ फिर कमेटी ने कहा कि नहीं अस एस पी साहब को चल रहे अभी फैसला किया कि डीसी साहब को चलिए चलीए डीसी साहब को भी गए उन्होंने ਅਪਲਾਈ ਕੀਤਾ ਮਜੂਰੀ ਵਾਸਤੇ ਸਕਿਉਰਟੀ ਵਾਸਤੇ ਸਪੈਸ਼ਲ ਅਸੀਂ ਇਹ ਵੀ ਕੋਸ਼ਿਸ਼ ਕੀਤੀ ਕਿ ਕੁਝ ਰਾਤਾਂ ਦੀ ਅਸਲ ਮਾੜਾ ਕੰਮ ਨਾ ਕਰੇ ਡਰੋਨ ਦੀ ਵੀ ਅਸੀਂ ਜਿਹੜੀ ਆ ਕੁਝ ਵੀ ਅਪਲਾਈ ਕੀਤਾ ਕਿਸਾਬ ਨੂੰ ਜਸ ਕਰਤਾ ਐਸਪੀ ਸਾਹਿਬ ਮਰੇ ਨਹੀਂ ਕਿ ਐਸਪੀ ਸਾਹਿਬ ਨਾਲ ਬੜੇ ਮਲੇ ਅਸੀਂ ਇੱਕ ਮਜੂਰੀ ਦੇ ਚਾਰ ਜਗ੍ਹਾ ਤੇ ਕੋਸ਼ਿਸ਼ ਕੀਤੀ ਸਾਨੂੰ ਬਹੁਤ ਗੰਭੀਰ ਸੀ ਕਿ ਪ੍ਰਸ਼ਾਸਨ ਸਾਡਾ ਸਾਥ ਦੇਗਾ ਸਾਨੂੰ ਇਹ ਕਿਹਾ ਗਿਆ ਡੀਐਸਪੀ ਸਾਹਿਬ ਨੂੰ ਕਿ ਅਸੀਂ ਵੀ ਹੋਵਾਂਗੇ ਕਿ ਐਸਪੀ ਸਾਹਿਬ ਵੀ ਆਣ ਜਿਸ ਸਾਡਾ ਨਗਰ ਕੈਂਟਰ ਨੂੰ ਸਾਡਾ ਮੁਨਜ਼ਮਾ ਅਸੀਂ ਬਾਹਰ ਨਿਕਲ ਵਾਲੀ ਨਜ਼ਰ ਮਾਰੀ ਤਾਂ ਸਾਨੂੰ ਇੱਕ ਪ੍ਰਸ਼ਾਸਨ ਦੀ ਗੱਡੀ ਦੇਖਣ ਨੂੰ ਮਿਲਾਂ। ਅਸੀਂ ਉਹਨੂੰ ਪੁੱਛਿਆ ਭਾਈ ਬਰਾਜ ਬਾਕੀ ਕਿੱਥੇ ਹੈ? ਕਹਿੰਦੇ ਇਹੀ ਮੁਲਾਜ਼ਮ ਹੈ। ਮੁੱਖ ਕੇ ਸਰਕਾਰ ਦੇ ਨੁਮਾਇੰਦੇ ਵੀ ਸਾਡੇ ਚ ਮੌਜੂਦ ਸਨ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਆ ਕਿ ਅਸੀਂ ਚਾਹੁੰਦੇ ਆ ਕਿ ਸਾਡੀ ਸ਼ੋਹਰਤ ਜਿਹੜੀ ਆ ਪੂਰੀ ਸੱਚੀ ਹੋਣੀ ਆ। ਸਾਡੇ ਮਾਝਬਾਰਤ ਦੀ ਸ਼ਰਮ ਦੀ ਕੋਸ਼ਟਾਫ ਕਰੇ। ਮੌਜੂਦ ਸਰਕਾਰ ਦੇ ਨੁਮਾਇੰਦਿਆਂ ਨੇ ਵੀ ਪ੍ਰਸ਼ਾਸਨ ਨੂੰ ਫੋਨ ਕੀਤਾ। ਮੈਂ ਵੀ ਡੀਐਸਪੀ ਸਾਹਮਣੇ ਗੱਲ ਕੀਤੀ ਦੋ ਵਾਰ। ਔਰ ਮੈਨੂੰ ਵੀ ਉਹਨੇ ਗੱਲ ਕਹੀ ਆ ਕਿ ਅਸੀਂ ਜਲਦੀ ਪਹੁੰਚ ਰਹੇ ਹਾਂ ਸ਼ਾਮ ਦੇ 7 ਵਜੇ ਤੱਕ ਮੈਂ ਪ੍ਰੈਸੈਂਸ ਸਨਾ ਚਾਹਣਾ ਹੈ ਕਿ ਹਜ਼ਾਰਾਂ ਦੀ ਗਿਣਤੀ ਸੰਗਤ ਰੋੜ ਤੇ ਚੱਲ ਰਹੀ ਆ ਉਹਨੂੰ ਦੇਖਵਾਲੀ ਬਾਤ ਤੇ ਦੇਖਣ ਲਈ ਸਿਰਫ ਤਿੰਨ ਮੌਜੂਦ ਸਾਡੀ ਪੁਲਿਸ ਛੇਡ ਦੀ ਜੱਦ ਕਰ ਚ ਵਾਇਆ ਜਾ ਕੇ ਭਦੀਮ ਤੇ ਨੰਬਰ 3 ਦੇ ਕੋਸਿੱਥੇ ਰੁਕੇ ਆ ਮਾੜ 5 ਦਿਨ ਵਿੱਚ ਚੌਥੀ ਸਟੇਜ ਤੇ ਸਾਡੀ ਘੁੰਮਣ ਰੋੜ ਤੇ ਲੱਗੀ ਆ ਪ੍ਰਸ਼ਾਸਨ ਨੇ ਸਾਡੇ ਸਮਾਜ ਨਾਲ ਸਾਡੀ ਇਸੜੀ ਨਲਕੀ ਤੰਦੀਸ਼ੋ ਯਤਰਾ ਸਿਣੀ ਦੇ ਨਾਲ ਔਰ ਸਾਡੇ ਨਾਲ ਬਹੁਤ ਮਾਰਾ ਕੀਤਾ ਅਸੀਂ ਵਿਰੋਧ ਕਰ ਰਹੇ ਹਾਂ ਕਿਹੜਾ ਕਾਰਨ ਦਾ ਕਿਆ ਕਰਦੇ ਇਸ ਸਭ ਤੋਂ ਬਣਾ ਹੈ ਪਰ ਮੈਂ ਕਹਣਾ ਚਾਹਾਂਾ ਕਿ ਜਿਸ ਤਰ੍ਹਾਂ ਤੁਸੀਂ ਦੂਜੇ ਧਰਮਾਂ ਦੇ ਲੋਕਾਂ ਦੇ ਦੂਜੇ ਲੋਕਾਂ ਦੇ ਫੰਕਸ਼ਨਾਂ ਦੇ ਲਈ ਅੱਡੇ ਬੰਦ ਕਰਾ ਲਏ ਆ ਕੈਫ ਨੂੰ ਮੇਨਟੇਨ ਕਰਦੇ ਆ ਤੁਸੀਂ ਲੋਕਾਂ ਨੂੰ ਅਨਾਉਂਸਮੈਂਟ ਕਰਕੇ ਕਹਿੰਦੇ ਆ ਕਿ ਕੱਲ੍ਹ ਨੂੰ ਰੋਡ ਤੁਹਾਡੇ ਲੋਕ ਸਾਬਣ ਚਾਹੀਦੀ ਹੈ ਮੁਰਸਾਦੀ ਹੁਣਾ ਚਾਹੀਦੀ ਦਾ ਕਾਰ ਨਹੀਂ ਹੁਣਾ ਚਾਹੀਦੀ ਪਰ ਦੁੱਖ ਦੀ ਗੱਲ ਇਹ ਆ ਕਿ ਹਜ਼ਾਰਾਂ ਦੀ ਗਿਤੀ ਸੰਗਤ ਜਾ ਰਹੀ ਆ ਗੱਡੀਆਂ ਮੋਟਰਸਾਈਕਲ ਤੁਸੀਂ ਉਹ ਚੈੱਕ ਕਰ ਦਿਓ ਆਪਣੀ ਵੀਡੀਓ ਜਿਹੜੀ ਚੱਲਦੀ ਸੀ ਆਪਣਾ ਦਾ ਡਰੋਨ ਵੀ ਸਭ ਚੈੱਕ ਕਰ ਦਿਓ ਸਾਡੀ ਸੰਗਤ ਦੇ ਵਿੱਚੋਂ ਮੋਟਰਸਾਈਕਲ ਘੱਲ ਰਹੇ ਗੱਡੀਆਂ ਵੀ ਲੱਗਦੇ ਰਹੀਆਂ ਸਾਡੀ ਲੋਕਾਂ ਨੂੰ ਆਪ ਚੜਾਇਆ ਉਹ ਗੱਡੀਆਂ ਤੋਂ ਮਿਲ ਤੱਕਣਾ ਪਿਆ ਆਪ ਨੂੰ ਇਸ ਕੰਮ ਦਾ ਬਹੁਤ ਵੱਡਾ ਕਿਨਾਇਆ ਕਿਸ ਪ੍ਰਸ਼ਾਸਨ ਕੋਲ ਆ ਛੋਟੇ ਦੂਜਾ ਸਾਨੂੰ ਮਾਨ ਜੀ ਪੀਸੀ ਸਾਹਿਬ ਦੇ ਸਨ ਫੇਰ ਤੱਕ ਕੋਈ ਵੀ ਉਹਨਾਂ ਦੇ beech ਦਾ ਨਾਲ ਇਹ ਗੱਲ ਨਹੀਂ ਕੀਤੀ ਵੀ ਹਾਂ ਵੀ ਮੈਂ ਵੀ ਸਕਿਉਰਟੀ ਬਤੂ ਕੀਤੀ ਸੀ ਐਮਈ ਬਾਜਪੁਰ ਵੀ ਗਏ ਆ ਵੀ ਤੁਸੀਂ ਇਸ ਤਰ੍ਹਾਂ ਚੌਕੀ ਲਗਾ ਜੇ ਕੋਈ ਹਾਦਸਾ ਹੋ ਲੰਦਾ ਸੱਚਮੇਂ ਵਰਤਾਂpass ਲਈ ਪਰ ਜਦੋਂ ਅਸੀਂ ਸਕਿਉਰਟੀ ਅਪਲਾਈ ਕਰਤੀ ਅਸੀਂ ਮਜੂਰੀ ਲਈ ਅਪਲਾਈ ਕਰਤਾ ਫਿਰ ਪ੍ਰਸ਼ਾਸ਼ਕ ਜ਼ਿੰਮੇਵਾਰ ਹੁੰਦਾ ਸਾਡਾ ਸਮਾਜ ਇਸ ਕਦੀ ਨਿੰਦਾ ਕਰਦਾ ਤੇ ਫਿਰ ਵੀ ਕਰਦਾ ਤੋਂ ਇਹਦੇ ਵਿੱਚ ਮੈਂ ਸਰਕਾਰ ਨੂੰ ਜ਼ਿੰਮੇਵਾਰ ਨਹੀਂ ਕਹਿੰਦਾ ਮੈਂ ਕਿਸੇ ਦੇ ਘਰ ਨੂੰ ਜ਼ਿੰਮੇਵਾਰ ਨਹੀਂ ਕਹਿੰਦਾ ਸਾਡੀ ਸਕਿਉਰਿਟੀ ਪ੍ਰੋਵਾਈਡ ਕਰਨੀ ਸੀ ਪੰਜਾਬ ਪੁਲਿਸ ਨੇ ਜਿਹੜੀ ਸਾਡੇ ਤੇ ਇਹ ਸਾਡਾ ਇਹ ਸਾਡੀ ਹੱਤ ਕੰਮ ਕਰ ਸਕਦੀ ਹੈ ਬੜਾ ਚੁਣੀ ਪੀਸੇ ਸਾਡੀ ਗੱਲਬਾਤ ਕਿੰਨੀ ਉਹ ਗੁਰੂ ਮਹਾਰਾਜ ਦੀ ਕਿਰਪਾ ਹੋ ਗਈ ਆ ਕੋਈ ਦਾਦਾ ਹੱਤ ਤਾਂ ਨਹੀਂ ਹੋਇਆ ਪਰ ਕੁਝ ਲੋਕਾਂ ਨੇ ਸ਼ਰਨ ਕਰਨ ਦੀ ਕੋਸ਼ਿਸ਼ ਕੀਤੀ ਕੋਈ ਹੁੱਲੜਵਾੜੀ ਨਹੀਂ ਹੋਈ ਅਸੀਂ ਹਰ ਗੱਲ ਨੂੰ ਸਦੂ ਮੈਂਨਤ ਕਰਨਾ ਪਿਆ ਆਪਣਾ ਕਲੇਬਾਬ ਪ੍ਰਸ਼ਾਸਨ ਦੇ ਨਾਲ ਕੋ ਮਦਦ ਕੀਤੀ ਆਪਾਂ ਸਮਾਜ ਵੱਲੋਂ ਇਸ ਕਦੀ ਨਿਖੇਦੀ ਕਰਦੇ ਆ ਪ੍ਰੀਸ ਪ੍ਰਸ਼ਾਸਨ ਦੀ ਨਿੰਦਾ ਕਰਦੇ ਆਂ ਆਂਦਾ ਅਸੀਂ ਰਹੀਏ ਨਾ ਰਹੀਏ ਸਾਡੇ ਸਮਾਜ ਨੇ ਇਹ ਨੰਨਕੀ ਗੱਤ ਕੱਢਣੇ ਆ ਜੇ ਪ੍ਰਸ਼ਾਸਨ ਇਸ ਤਰ੍ਹਾਂ ਹੀ ਸੁਖਰੋਲ ਕਰੇਗਾ ਕਿ ਅਸੀਂ ਉਹਦਾ ਜਵਾਬ ਦੇ ਜੈ ਗੁਰੂ ਦੇ ਧੰਨਵਾਦ ਸ਼ਾਮਲਾ ਚੰਦਰ ਬਿਲਡਿੰਗ ਮੇਨਟੇਨੈਂਸ ਹੈਂਡੀਮੈਨ ਅੰਡਰ ਚੈੱਕ ਟ੍ਰੇਡ ਪਲੇਟਫਾਰਮ ਇਸ ਨਾਓ ਅਵੇਲੇਬਲ ਔਨ ਯਰ ਲੋਕਲ ਲੰਡਨ ਏਰੀਆ ਹੀ ਹੈਜ਼ ਮੋਰ ਦੈਨ 5 ਇਅਰਸ ਐਕਸਪੀਰੀਐਂਸ ਇਨ ਦ ਸੇਮ ਲਾਈਨ he used to work with reputed companies agencies as well local builders with brothers he is professional by plumbing electrician masonry work carpentry for more information please contact him at www.checktrade.com id number 921760 Shamra Chander Kalcenter. call him on this number 0748841161 ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube ਚੈਨਲ Azad TV ਅਤੇ ਲਾਈਕ ਕਰੋ ਸਾਡਾ Facebook ਪੇਜ ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ